ਜਿਹੜਾ ਇਹਨੇ ਕੰਮ ਕੀਤਾ ਨਾ ਮੇਰੇ ਨਾਲ ਅੱਜ। ਦਲਜੀਤ, ਅੱਜ ਮੈਂ ਉਹ ਕੰਮ ਕਰਨ ਲੱਗਾ ਈ ਓ ਜਿਹੜਾ ਮੈਂ ਜ਼ਿੰਦਗੀ 'ਚ ਕਦੀ ਸੋਚਿਆ ਵੀ ਨਹੀਂ। ਮੇਰਾ ਤੇ ਮੇਰੇ ਪਰਿਵਾਰ ਦਾ ਤੂੰ ਕੱਖ ਨਹੀਂ ਛੱਡਿਆ।
ਓਏ ਤੂੰ ਫੇਰ ਆ ਗਿਆ ਵਾ? ਤੇਰਾ ਰੋਜ਼ ਦਾ ਇਹੋ ਸਿਆਪਾ ਵਾ। ਭੱਜ ਜਾ ਇੱਥੋਂ, ਛਿੱਤਰ ਮਾਰੂ ਚਾਰ ਤੇਰੇ ਮੈਂ।
ਉਹ ਤੇਰੇ ਵਾਸਤੇ ਸਭ ਕੁਝ ਪੈਲੀ ਹੋ ਗਈ ਨਾ, ਭਰਾ ਤੇ ਨਹੀਂ ਨਾ ਤੈਨੂੰ ਚਾਹੀਦਾ। ਹਿੱਕ ਤੇ ਰੱਖ ਕੇ ਲੈ ਜੀ ਇਹਨੂੰ। ਮੇਰਾ ਸ਼ਰਾਬ ਤੈਨੂੰ ਇਦਾਂ ਦਾ ਲੱਗਣਾ ਵਾ ਨਾ, ਤੂੰ ਮੰਜੀ ਤੇ ਬੈਠਾ ਰੋਣਾ ਹੀ ਓ। ਆ ਵੇਖ ਫਿਰ ਅੱਜ।
ਕੇ ਉਹ ਹੱਕ ਜਾਇਦਾਦਾਂ ਤੇ ਸਭ ਕੁਝ ਜਾਂਦੇ ਨੇ ਲੈ ਸੱਜਣਾ। ਦੁਸ਼ਮਣ ਤੋਂ, ਦੁਸ਼ਮਣ ਤੋਂ ਖਤਰਾ ਘੱਟ ਹੁੰਦਾ, ਆਪਣਿਆਂ ਤੋਂ ਬਚ ਕੇ ਰਹਿ ਸੱਜਣਾ। ਉਹ ਦੁਸ਼ਮਣ ਤੋਂ ਖਤਰਾ ਘੱਟ ਹੁੰਦਾ, ਆਪਣਿਆਂ ਤੋਂ ਬਚ ਕੇ ਰਹਿ।